ਸੰਯੁਕਤ ਕਿਸਾਨ ਮੋਰਚੇ ਵੱਲੋਂ ਸਮੂਹ ਕਿਸਾਨ ਜਥੇਬੰਦੀਆਂ ਦੇ ਸਹਿਯੋਗ ਨਾਲ ਆਪਣੀਆਂ ਮੰਗਾਂ ਨੂੰ ਲੈ ਕੇ ਸ਼ੰਭੂ ਥਾਣੇ ਦਾ ਘਿਰਾਓ ਕਰਨ ਲਈ 6 ਮਈ ਦਾ ਪ੍ਰੋਗਰਾਮ ਉਲੀਕਿਆ ਗਿਆ ਸੀ, ਜਿਸ ਤੋਂ ਬਾਅਦ ਜਿੱਥੇ ਕਿਸਾਨ ਜਥੇਬੰਦੀਆਂ ਵੱਲੋਂ ਇਸ ਘਿਰਾਓ ਨੂੰ ਲੈ ਕੇ ਤਿਆਰੀਆਂ ਕੀਤੀਆਂ ਜਾ ਰਹੀਆਂ ਸਨ, ਉੱਥੇ ਇਨ੍ਹਾਂ ਤਿਆਰੀਆਂ ਦਰਮਿਆਨ ਹੁਸ਼ਿਆਰਪੁਰ ਤੋਂ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਹੁਸ਼ਿਆਰਪੁਰ ਪੁਲਿਸ ਵੱਲੋਂ ਭਾਰਤੀ ਕਿਸਾਨ ਯੂਨੀਅਨ ਦੁਆਬਾ ਦੇ ਸੂਬਾ ਪ੍ਰਧਾਨ ਮਨਜੀਤ ਸਿੰਘ ਰਾਏ ਨੂੰ ਘਰ ਵਿੱਚ ਹੀ ਨਜ਼ਰਬੰਦ ਕਰ ਲਿਆ ਗਿਆ ਹੈ। ਇਸ ਤੋਂ ਇਲਾਵਾ ਭਾਰਤੀ ਕਿਸਾਨ ਯੂਨੀਅਨ ਦੁਆਬਾ ਦੇ ਉਪ ਪ੍ਰਧਾਨ ਹਰਭਜਨ ਸਿੰਘ ਬਾਜਵਾ, ਵਾਸੀ ਪਿੰਡ ਮਲਕਪੁਰ ਨੇ ਦੱਸਿਆ ਕਿ ਮੰਗਲਵਾਰ ਨੂੰ ਯੂਨੀਅਨ ਆਗੂਆਂ ਦਾ ਵੱਡਾ ਜਥਾ ਸ਼ੰਭੂ ਬਾਰਡਰ ਲਈ ਰਵਾਨਾ ਹੋਣਾ ਸੀ, ਪਰੰਤੂ ਉਸ ਤੋਂ ਪਹਿਲਾਂ ਹੀ ਥਾਣਾ ਰਾਵਲਪਿੰਡੀ ਦੀ ਪੁਲਿਸ ਨੇ ਉਹਨਾਂ ਨੂੰ ਸਵੇਰੇ 7 ਵਜੇ ਹੀ ਘਰ ਵਿੱਚ ਨਜ਼ਰਬੰਦ ਕਰ ਲਿਆ। ਉਨ੍ਹਾਂ ਕਿਹਾ ਕਿ ਕਿਸਾਨਾਂ ਦੇ ਹੋਏ ਨੁਕਸਾਨ ਦੀ ਭਰਪਾਈ ਅਤੇ ਕਿਸਾਨਾਂ ਤੇ ਹੋਏ ਤਸ਼ੱਦਦ ਦੇ ਵਿਰੋਧ ਵਿੱਚ ਉਨ੍ਹਾਂ ਵੱਲੋਂ ਲਾਡੋਵਾਲ ਟੋਲ ਪਲਾਜ਼ਾ ਤੋਂ ਸ਼ੰਭੂ ਬਾਰਡਰ ਲਈ ਰਵਾਨਾ ਹੋਣਾ ਸੀ। ਕਿਸਾਨ ਆਗੂ ਨੇ ਕਿਹਾ ਕਿ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜਥੇਬੰਦੀ ਤੋਂ ਇੰਨਾ ਡਰਦੇ ਹਨ ਕਿ ਉਹਨਾਂ ਨੂੰ ਘਰ ਵਿੱਚ ਹੀ ਨਜ਼ਰਬੰਦ ਕਰ ਦਿੱਤਾ ਗਿਆ ਹੈ, ਜਿਸ ਦੇ ਚੱਲਦਿਆਂ ਹੀ ਸਰਕਾਰ ਨੇ ਪੂਰੇ ਪੰਜਾਬ ਵਿੱਚੋਂ 50 ਅਹੁਦੇਦਾਰਾਂ ਤੇ ਪ੍ਰਧਾਨਾਂ ਨੂੰ ਨਜ਼ਰਬੰਦ ਕੀਤਾ ਹੈ।
ਮੈਂ ਹਰਭਜਨ ਸਿੰਘ ਬਾਜਵਾ, ਵਾਈਸ ਪ੍ਰੈਜ਼ੀਡੈਂਟ ਪੰਜਾਬ, ਭਾਰਤੀ ਕਿਸਾਨ ਯੂਨੀਅਨ ਦੁਆਬਾ, ਜੋ ਕਿ ਅੱਜ ਸਵੇਰੇ ਤੜਕਸਾਰ ਹੀ SHO Rawalpindi ਅਤੇ ASI Rawalpindi Sukhdev Singh ji, ਜੋ ਕਿ ਫਾਰਮ ਹਾਊਸ ਤੇ ਬੈਠੇ ਸੀਗੇ, ਕਹਿੰਦੇ ਅੱਜ ਤੁਸੀਂ ਜਾਣਾ ਨਹੀਂ, ਅੱਜ ਘਰ ਰਹਿਣਾ ਹੈ, ਕਿਉਂਕਿ ਭਗਵੰਤ ਮਾਨ ਦਾ ਸੁਨੇਹਾ ਕਿ ਅੱਜ ਘਰੋਂ ਬਾਹਰ ਨਹੀਂ ਜਾਣਾ ਭਾਈ। ਸਾਨੂੰ ਇੰਨਾ ਨਹੀਂ ਪਤਾ ਕਿ ਕਿਸਾਨਾਂ ਕੋਲੋਂ ਸਰਕਾਰ ਨੂੰ ਇੰਨਾ ਭੈ ਕਾਹਦਾ ਹੈ, ਡਰ ਕਾਹਦਾ ਹੈ। ਅਸੀਂ ਤੇ ਇਹੋ ਹੀ ਪੁੱਛਣਾ ਸੀ ਕਿ ਭਾਈ ਸਾਡੀਆਂ ਜਿਹੜੀਆਂ ਟਰਾਲੀਆਂ ਨੇ ਉਹ ਦੇ ਦਿਓ, ਕਿਉਂਕਿ ਕਣਕਾਂ ਅਸੀਂ ਬੜੀਆਂ ਔਖੀਆਂ ਸੁੱਟੀਆਂ। ਉਹ ਟਰਾਲੀਆਂ ਦਾ ਹਿਸਾਬ ਕਿਤਾਬ ਵੀ ਲੈਣਾ ਸੀ, ਪਰ ਸਰਕਾਰ ਇੰਨੀ ਡਰੀ ਹੋਈ ਹੈ, ਸਾਨੂੰ ਪਤਾ ਨਹੀਂ ਕਿ ਸਰਕਾਰ ਦੀ ਮਨਸ਼ਾ ਕੀ ਹੈ।
ਸਰ, ਕੀ ਕਾਰਨ ਹੈ ਜਿਹੜਾ ਤੁਹਾਨੂੰ ਅੱਜ ਜਿਹੜਾ ਨਜ਼ਰਬੰਦ ਕੀਤਾ ਗਿਆ ਹੈ? ਕਾਰਨ ਕੀ ਹੈ ਜੀ?
ਕਿ ਜਿਹੜਾ ਅੱਜ ਇਕੱਠ ਸੀਗਾ ਵੱਡਾ ਸ਼ੰਭੂ ਬਾਰਡਰ ਤੇ, ਉੱਥੋਂ ਦੇ SHO ਨੇ ਵਧੀਕੀਆਂ ਕੀਤੀਆਂ ਸੀਗਾ।
ਜੀ।
ਸ਼ੰਭੂ ਬਾਰਡਰ ਜਿਹੜਾ ਉੱਥੇ ਥਾਣਾ ਪੈਂਦਾ, ਉਹਨੇ ਵਧੀਕੀਆਂ ਕੀਤੀਆਂ ਸੀ। ਉੱਥੇ ਇੱਕ ਵੱਡਾ ਇਕੱਠ ਸੀਗਾ, ਸਰਕਾਰ ਨੂੰ ਦੱਸਣਾ ਸੀਗਾ, ਸਰਕਾਰ ਕੋਲ ਪੁੱਛਣਾ ਸੀਗਾ ਕਿ ਭਾਈ ਸਾਡੀਆਂ ਟਰਾਲੀਆਂ, ਸਾਡੇ ਸਿਲੰਡਰ, ਸਾਡੇ ਏਸੀ, ਕਿਉਂਕਿ ਉਸ ਦਿਨ ਪੁਲਿਸ ਮੁਲਾਜ਼ਮ ਕਹਿ ਰਹੇ ਸੀਗੇ, ਅਧਿਕਾਰੀ ਕਹਿ ਰਹੇ ਸੀਗੇ ਕਿ ਇੱਕ ਇੱਕ ਚੀਜ਼ ਦਾ ਹਿਸਾਬ ਦੇਵਾਂਗੇ, ਅਸੀਂ ਹਰ ਚੀਜ਼ ਨੋਟ ਕੀਤੀ ਹੈ।
ਜੀ। ਜੀ।
ਪਰ ਕਈ ਜਗ੍ਹਾ ਮੈਨੂੰ ਬੜਾ ਦੁਖੀ ਹਿਰਦੇ ਨਾਲ ਕਹਿਣਾ ਪਿਆ ਕਿ ਪੁਲਿਸ ਮੁਲਾਜ਼ਮ ਲੈ ਗਏ ਸਮਾਨ ਚੁੱਕ ਕੇ।
ਜੀ।
ਟਰਾਲੀਆਂ ਨਿਕਲੀਆਂ ਪੁਲਿਸ ਮੁਲਾਜ਼ਮਾਂ ਦੇ ਘਰੋਂ। ਉਹਦੇ ਬਾਰੇ ਅਸੀਂ ਸਰਕਾਰ ਨੂੰ ਇੱਕ ਚੇਤਾਵਨੀ ਦੇਣੀ ਸੀ ਕਿ ਸਾਡਾ ਹਿਸਾਬ ਦਿੱਤਾ ਜਾਏ, ਹੋਰ ਤੇ ਕੋਈ ਨਹੀਂ ਗੱਲ। ਸਰਕਾਰ ਦੀ ਮਨਸਾ ਦਾ ਪਤਾ ਨਹੀਂ ਕੀ ਹੈ। ਰਾਘਵ ਚੱਢਾ ਵੇਖ ਲਓ ਜੀ, ਰਾਘਵ ਚੱਢੇ ਕੋਲ 200 ਬੰਦਾ ਪੁਲਿਸ ਮੁਲਾਜ਼ਮ ਲਾਇਆ, ਥਾਣਿਆਂ ਸਾਡਿਆਂ 'ਚ ਮੁਲਾਜ਼ਮ ਨਹੀਂ। 750 ਬੰਦਾ ਪੰਜਾਬ ਪੁਲਿਸ ਦਾ ਦਿੱਲੀ ਲੱਗਾ ਹੋਇਆ ਹੈ।
ਜੀ।
ਕਿਉਂ, ਸਾਡਾ ਦਿੱਲੀ ਨਾਲ ਕੀ ਵਾਸਤਾ ਹੈ? ਦਿੱਲੀ ਵਾਲੇ ਇੱਥੇ ਆ ਜਾਣ 100 ਵਾਰੀ, ਸਾਡੇ ਉੱਥੇ ਮੁਲਾਜ਼ਮ ਲੱਗੇ ਨੇ। ਪੰਜਾਬ ਲਈ ਮੰਦਭਾਗੀ ਖਬਰ ਹੈ, ਕਿਉਂਕਿ ਜੇ ਕੋਈ ਲੁੱਟਾਂ ਖੋਹਾਂ ਹੁੰਦੀਆਂ, ਥਾਣੇ 'ਚ ਮੁਲਾਜ਼ਮ ਹੈ ਨਹੀਂ। ਨਵੀਂ ਭਰਤੀ ਦੇ ਆ ਹੁਣ ਹੈ, ਹੋਣੀ ਹੈ, ਪਤਾ ਨਹੀਂ ਕਦੋਂ ਹੋਣੀ ਹੈ ਜਾਂ ਨਹੀਂ ਹੋਣੀ। ਕਾਰਨ ਇਹ ਹੈ ਕਿ ਮੁਲਾਜ਼ਮਾਂ ਤੇ ਵੀ, ਮੁਲਾਜ਼ਮ ਵੀ ਤੰਗ ਤੇ ਕਿਸਾਨ ਵੀ ਤੰਗ।
ਇਹ ਕਿੰਨੇ ਵਜੇ ਤੁਹਾਨੂੰ ਅੱਜ ਸਵੇਰੇ ਨਜ਼ਰਬੰਦ ਕੀਤਾ ਗਿਆ ਜੀ?
ਇਹ ਮੇਰੇ ਕੋਲ ਵੀਰ ਮੇਰਾ ਸਾਢੇ ਕੁ ਸੱਤ, 7:15 ਦੇ ਕਰੀਬ ਆ ਗਏ ਤੇ ਸਵੇਰੇ ਹੀ ਐਸਐਚਓ ਸਾਹਿਬ ਹੁਕਮ ਕਰ ਗਏ ਕਿ ਭਾਈ ਅੱਜ ਘਰੋਂ ਨਾ ਜਾਇਓ।
ਜੀ।
ਅਸੀਂ ਧੱਕੇ ਨਾਲ ਤੇ ਨਹੀਂ ਕੁਝ ਵੀ ਕਰਦੇ, ਪਰ ਕਿੰਨੀ ਕੁ ਆਵਾਜ਼ ਨੂੰ, ਕਿੰਨਾ ਕੁ ਕਿਸੇ ਨੂੰ, ਸੱਚ ਨੂੰ ਕਿੰਨਾ ਕੁ ਦਬਾ ਲੇਗੀ ਸਰਕਾਰ।
ਤੇ ਥੋੜਾ ਹੋਰ ਵੀ ਕੋਈ ਤੁਹਾਡਾ ਕੋਈ ਕਮੇਟੀ ਮੈਂਬਰ ਜਾਂ ਕੋਈ ਪ੍ਰਧਾਨ ਜਾਂ ਹੋਰ ਕੋਈ ਵੀ ਨਜ਼ਰਬੰਦ ਕੀਤੇ ਹੋਏ ਆ ਜੀ?
ਸਾਡੇ ਮਨਜੀਤ ਸਿੰਘ ਰਾਏ, ਤਕਰੀਬਨ ਤਕਰੀਬਨ ਭਾਰਤੀ ਕਿਸਾਨ ਯੂਨੀਅਨ ਦੁਆਬਾ ਦੇ 50 ਤੋਂ 51 ਬੰਦੇ ਨੇ ਜਿਹੜੇ ਪੂਰੇ ਪੰਜਾਬ 'ਚ, ਸਾਡਾ ਸਮਰਾਲਾ, ਲੁਧਿਆਣਾ, ਗੁਰਾਇਆ, ਫਿਲੌਰ, ਫਿਰ ਕਹਿਣ ਦਾ ਭਾਵ ਆਦਮਪੁਰ, ਫਿਰ ਰੋਪੜ, ਅਨੰਦਪੁਰ ਸਾਹਿਬ, ਅਲੱਗ-ਅਲੱਗ ਜਗ੍ਹਾ ਤੋਂ ਮੈਨੂੰ ਆ ਰਹੀਆਂ ਸਾਰੀਆਂ ਰਿਪੋਰਟਾਂ, ਜੇ ਕਹੋਗੇ ਤੁਹਾਨੂੰ ਮੈਂ ਦੇ ਵੀ ਦੇਵਾਂਗਾ।
ਜੀ। ਜੀ।
ਸਾਰਿਆਂ ਨੂੰ ਨਜ਼ਰਬੰਦ ਕੀਤਾ ਹੈ। ਕੁਝ ਸਾਡੇ ਵੀਰਾਂ ਨੂੰ ਥਾਣੇ ਵੀ ਜਾਂ ਚੌਂਕੀਆਂ 'ਚ ਵੀ ਲੈ ਗਏ ਨੇ।
ਜੀ, ਤੇ ਕੀ ਮੰਗ ਕਰਦੇ ਹੋ ਤੁਸੀਂ ਸਰਕਾਰ ਤੋਂ?
ਮੰਗ ਤੇ ਸਾਰਿਆਂ ਨੂੰ ਪਤਾ, ਮੰਗ ਇਹੋ ਹੀ ਹੈ ਕਿ ਇਸ ਤਰ੍ਹਾਂ ਕਿਸੇ ਨੂੰ ਤੰਗ ਨਾ ਕਰੋ। ਹਰ ਬੰਦਾ ਕੰਮਕਾਰ ਵਾਲਾ, ਲੋਕੀ ਤੂੜੀਆਂ ਬਣਾ ਰਹੇ ਨੇ। ਚਲੋ ਅੱਜ ਮੀਂਹ ਪੈ ਗਿਆ, ਕੁਝ ਲੋਕ ਵਿਹਲੇ ਸੀਗੇ, ਕੰਮਾਂ ਕਾਰਾਂ ਵਾਲੇ ਨੇ। ਇਹ ਇੱਕ ਕੱਲ੍ਹ ਨੂੰ ਪ੍ਰੋਗਰਾਮ ਹੈ, ਜੇ ਇਹਨਾਂ ਨੇ ਡੱਕਣਾ ਤੇ ਕਿਤੇ ਸੜਕ ਤੇ ਡੱਕ ਲੈਣ, ਪਰ ਡੱਕਿਆ ਨਹੀਂ, ਦਰਿਆਵਾਂ ਨੂੰ ਕਦੀ ਡੱਕਾ ਨਹੀਂ ਲਾਇਆ ਜਾਂਦਾ।
ਜੀ।
ਇਹ ਧੱਕਾ ਕਰ ਰਹੀ ਹੈ ਗੌਰਮੈਂਟ।
ਤੇ ਕੱਲ ਕਿੰਨੇ ਵਜੇ ਤੁਹਾਡਾ ਪ੍ਰੋਗਰਾਮ ਸੀਗਾ ਇੱਥੋਂ ਜਾਣ ਦਾ ਤੇ ਕਿੱਥੇ ਇਕੱਠ ਹੋਣਾ ਸੀਗਾ ਇਹ?
ਸਵੇਰੇ 7 ਵਜੇ ਵੱਡਾ ਇਕੱਠ ਹੋਣਾ ਸੀਗਾ ਜੀ ਆਪਣਾ ਟੋਲ ਪਲਾਜ਼ਾ ਫਿਲੌਰ, ਉੱਥੋਂ ਇਕੱਠੇ ਹੋ ਕੇ ਜਾਣਾ ਔਰ ਕਿਸੇ ਨੂੰ ਕੁਛ ਨਹੀਂ ਕਹਿਣਾ।
ਜੀ।
ਸੜਕ ਤੋਂ ਇੱਕ ਪਾਸੇ ਇੱਕ ਵੱਡਾ ਰੋਸ ਮੁਜ਼ਾਹਰਾ ਕਰਨਾ ਸੀ, ਇੱਕ ਰੈਲੀ ਕਰਨੀ ਸੀ, ਕੋਈ ਉੱਦਾਂ ਦਾ ਕੰਮ ਨਹੀਂ ਸੀ।
ਉਧਰ ਜਦੋਂ ਏਐਸਆਈ ਸੁਖਦੇਵ ਸਿੰਘ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਸਰਕਾਰ ਦੇ ਆਦੇਸ਼ਾਂ ਤੇ ਹੀ ਉਹ ਆਪਣੀ ਡਿਊਟੀ ਕਰ ਰਹੇ ਨੇ ਤੇ ਜਿੰਨਾ ਸਮਾਂ ਅਫਸਰ ਕਹਿਣਗੇ ਉਨਾ ਸਮਾਂ ਇਹਨਾਂ ਨੂੰ ਨਜ਼ਰਬੰਦ ਕੀਤਾ ਜਾਵੇਗਾ।
ਹਾਂਜੀ ਸਰ ਜੀ, ਅੱਜ ਹਰਭਜਨ ਸਿੰਘ ਬਾਜਵਾ ਜੀ ਮਲਕਪੁਰ ਦੇ ਆ ਜੋ ਉਹਨਾਂ ਨੂੰ ਅੱਜ ਘਰ ਵਿੱਚ ਨਜ਼ਰਬੰਦ ਕੀਤਾ ਹੈ, ਕੀ ਕਹਿਣਾ ਚਾਹੁੰਦੇ ਹੋ ਜੀ?
ਹਾਂਜੀ, ਮੈਂ ਸਰ, ਇਹ ਸਰਕਾਰ ਵੱਲੋਂ ਜੋ ਸਰਕਾਰ ਦੀਆਂ ਡਿਊਟੀਆਂ ਸੰਬੰਧੀ ਲਾਈਆਂ ਸੀ ਤੇ ਉਸ ਸੰਬੰਧੀ ਡਿਊਟੀ ਕਰ ਰਹੇ ਹਾਂ ਜੀ।
ਜੀ। ਜੀ, ਤੇ ਕਿੰਨੇ ਵਜੇ ਇੱਥੇ ਆਏ ਤੁਸੀਂ ਪਹੁੰਚੇ ਸੀਗੇ ਜੀ ਘਰ?
ਹਾਂਜੀ। ਅਸੀਂ ਨੀਅਰ ਅਬਾਊਟ 7, 7:15 ਦੇ ਕਰੀਬ ਆ ਗਏ।
ਤੇ ਕਿੰਨੇ ਹੁਣ ਕਿੱਦਾਂ ਕਿੰਨੇ ਦਿਨ ਰੱਖੋਗੇ ਇੱਦਾਂ ਜਾਂ ਕਿ ਅੱਜ ਸ਼ਾਮ ਤੱਕ ਹੈ ਜਾਂ ਕੱਲ੍ਹ ਤੱਕ ਹੈ ਜੀ?
ਸਰ, ਉਹ ਤਾਂ ਸੀਨੀਅਰ ਅਫਸਰ ਹੀ ਦੱਸ ਸਕਦੇ, ਮੈਂ ਨਹੀਂ ਤਾਂ ਕੁਝ ਵੀ ਦੱਸ ਸਕਦਾ।
ਜੀ, ਤੇ ਹੁਣ ਘਰ ਤੋਂ ਇਹ ਕਿਤੇ ਜਾ ਸਕਦੇ ਕਿ ਘਰੇ ਹੀ ਰਹਿਣਗੇ ਜੀ?
ਨਹੀਂ ਜੀ, ਫਿਲਹਾਲ ਤਾਂ ਮੇਰੇ ਕੋਲ ਹੀ ਆ।
ਘਰੇ।
ਅਤੇ ਉਹ।